Welcome ਦੋਸਤੋ, ਮੈਂ ਪ੍ਰਦੀਪ ਤੁਹਾਡਾ ਸਾਰਿਆਂ ਦਾ ਫਿਰ ਤੋਂ ਸਵਾਗਤ ਕਰਦਾ ਔਰ ਅੱਜ ਅਸੀਂ ਪੰਜ ਪੰਜ ਸਟਾਪ ਜਿਹੜੇ ਤੁਹਾਡੇ ਲਈ ਲੈ ਕੇ ਆਉਂਦੇ ਆ, ਉਹਨਾਂ ਦੇ ਵਿੱਚ ਅੱਜ ਜਿਸ ਖਿਡਾਰੀ ਦੇ ਪੰਜ ਜੱਫੇ ਅਸੀਂ ਤੁਹਾਨੂੰ ਦਿਖਾਉਣੇ ਨੇ, ਉਸ ਖਿਡਾਰੀ ਦਾ ਨਾਮ ਹੈ tari khiranwal। ਦੋਸਤੋ, ਤੁਸੀਂ ਇੰਜੋਏ ਕਰੋ ਕਿ ਇਹ ਖਿਡਾਰੀ ਕਿਸ ਤਰ੍ਹਾਂ ਦਾ ਪ੍ਰਦਰਸ਼ਨ ਕਰਦਾ ਹੈ।
ਚੀਮਿਆਂ ਦੇ ਟੂਰਨਾਮੈਂਟ ਦਾ ਨੌਜਵਾਨ ਏਸੀ ਜੇਤੂ ਆ ਗੱਭਰੂ, ਹਿੰਮਤ ਹੈ ਨਹੀਂ ਕਿਸੇ ਦੀ ਜੋਗੀ ਘੱਗਾ ਰੱਖਣ ਦੀ, ਬੜੀ ਚੜਾਈ ਸੁਣਦੇ ਸਾਧੋ ਵਾਲੇ makhan ਦੀ। ਉਧਰ ਨਾਲ tari khiranwal ਦਾ ਤੇ ਨਾਲ ਮੈਂ ਮਨਿੰਦਰ ਦੇਖਦਾ, ਨਾਲ ਉੱਡਣਾ ਲੱਗਿਆ ਹੋਇਆ ਤੇ ਨਾਲ ਜਿੱਥੇ ਗਿੱਲ ਵਰਗੇ ਸਾਡੇ ਸਤਿਕਾਰਯੋਗ ਵੀਰ ਚਾਰੇ ਜਿਹੜੇ ਜਾਫੀ ਏ। ਇਧਰਲੇ ਪਾਸੇ ਆ khiranwal ਦਾ ਨੌਜਵਾਨ ਤਾਰੀ ਆ, ਬੱਲੇ ਬੱਲੇ ਹੋ ਗਈ ਹੈ, ਜੱਫਾ ਲੱਗਦਾ ਹੋਇਆ ਇੱਕ ਪਾਸੇ ਸਤੌਜ ਵਾਲਾ ਏ ਲੱਗਿਆ ਹੋਇਆ ਜ਼ੋਰ, ਲੱਗਦਾ ਹੋਇਆ ਜ਼ੋਰ, ਵੱਜ ਗਈਆਂ ਕੈਂਚੀਆਂ, ਪੁਆਇੰਟ।
ਦੀਪ ਹੀ ਪੁੱਜਿਆ ਹੋਇਆ ਹੈ ਖੀਰਾਂ ਵਾਲੀ ਦੀ ਟੀਮ। ਲਓ ਕਹਿੰਦੇ bugga manana ਵਾਲਾ ਮੇਰੇ ਵੀਰੋ, ਇਹ ਵੀ kabaddi ਦਾ ਮੰਨਿਆ ਪਰਮੰਨਿਆ ਖਿਡਾਰੀ ਹੈ। ਪਈ ਹੋਈ kabaddi ਮਨਾਣੇ ਵਾਲੇ ਦੀ, ਇੱਕ ਪਾਸੇ ਤਾਰੀ ਸ਼ੁਰਲੀ ਖੁਸ਼ਦੀਪ। ਲਓ ਦੇਖੋ ਤਾਰੀ ਦੇ ਨਾਲ ਮੁਕਾਬਲਾ ਮੇਰੇ ਵੀਰੋ। ਇੱਕ ਜੈਤੋ ਵਾਲੇ ਤਾਰੀ ਦੇ ਸਪੀਕਰ ਬੜੇ ਮਸ਼ਹੂਰ ਹੋਏ ਹੈ। ਸਾਹਮਣੇ ਖੀਰਾਂ ਵਾਲੀ ਆ ਤਾਰੀ ਮਨਾਣੇ ਵਾਲੇ ਬੁੱਗੇ ਦੀ ਪਈ ਹੋਈ kabaddi ਤੇ ਐਨ ਚੱਕੇ ਜਾਮ ਕਰਨ ਵਾਲੀ ਗੱਲ ਕਰਦਾ ਹੋਇਆ। ਲਓ ਮੇਰੇ ਵੀਰੋ, ਲੱਗ ਗਿਆ ਜਫਾ ਤੇ ਧਾਵੀ ਗਿਆ ਡੱਕਿਆ, ਚੜ੍ਹ ਗਿਆ ਨਸ਼ਾ, ਜਿਹਨੇ ਸਾਰਾ ਕੁਝ ਤੱਕਿਆ। ਬਾਬਾ ਜੀ ਬਾਬਾ ਉਧਰ
ਵਾਲ ਦਾ ਕਹਿੰਦੇ ਨੌਜਵਾਨ ਅਗਲੀ kabaddi ਪਾਉਣ ਦੇ ਲਈ ਵਾਧਾ ਹੋਇਆ। ਔਰ ਸਾਹਮਣੇ ਗਗਨ ਨੇ kabaddi ਪਾਈ ਹੈ ਮੇਰੇ ਵੀਰੋ। ਇੱਕ ਜਲਾਲ ਪਿੰਡ ਦਾ ਮਸ਼ਹੂਰ ਹੈ ਗਗਨ, ਇੱਕ ਸਭਰਾਵਾਂ ਦਾ ਤੇ ਜੋਗੇਵਾਲ ਦਾ ਕੁਲਵੰਤ ਸਿੰਘ ਦਾ ਚੰਡਿਆ ਹੋਇਆ ਖਿਡਾਰੀ kabaddi ਪਾ ਰਿਹਾ। ਉਧਰ ਖੀਰਾਂ ਵਾਲੀ ਆ ਤਾਰੀ, ਪਹਿਲੇ ਵੀ ਜੱਫਾ ਲਾਇਆ ਗਗਨ ਨੂੰ, ਹੁਣ ਜੱਫਾ ਲਾ ਪਾਉ ਕਿ ਨਹੀਂ ਮਿੱਤਰੋ। ਔਰ ਤਾਰੀ ਤੇ ਗਗਨ, ਤਾਰੀ ਇੱਕ ਜੈਤੋ ਵਾਲੇ ਤਾਰੀ ਦੇ ਬੜੇ ਸਪੀਕਰ ਮਸ਼ਹੂਰ ਹੋਏ ਆ। ਅੱਜ ਗੱਬਰ ਦੀ ਸਾਊਂਡ ਦੇ ਸਾਹਮਣੇ ਵੇਖੋ ਵੀ ਪੈ ਗਈ ਪੁੱਠੀ ਕਿ ਦਿਲੋਂ ਮਾਰ ਕੇ ਜਾਨ ਖੁੱਲਣੇ ਪੈਂਦੇ ਨੇ ਤੂਫਾਨ, ਹੱਥਾਂ ਵਿੱਚ ਫੜ ਕੇ ਗਿੱਟਾ ਫੜ ਕੇ ਪੁੱਠੀ ਪਾਉਣੀ ਪੈਂਦੀ ਏ। ਦੁਨੀਆ ਐਵੇਂ ਨਹੀਂ ਬਣਦੀ, ਖੇਡ ਦਿਖਾਉਣੀ ਪੈਂਦੀ ਏ। ਦੁਨੀਆ ਐਵੇਂ ਨਹੀਂ ਬਣਦੀ, ਖੇਡ ਦਿਖਾਉਣੀ ਪੈਂਦੀ ਏ।
ਪੁਆਇੰਟ ਪਿੰਦਰ ਦੇ ਹਿੱਸੇ ਜੁੜ ਚੁੱਕਿਆ ਹੈ। ਪਿੱਥੋਂ ਵਾਲਾ ਸੁੱਚਾ ਅਗਲੀ kabaddi ਪਾਉਣ ਦੇ ਲਈ ਵਾਧਾ ਹੋਇਆ। ਰਿੱਕੀ ਰਾਮਪੁਰੇ ਹੋਣੀ ਮਾਣ ਕਰਦੇ ਇਸ ਨੌਜਵਾਨ ਦੀ ਖੇਡ ਤੇ। ਲਓ ਪਈ ਹੋਈ kabaddi ਤੇ ਤਾਰੀ ਤਾਰੀ tari khiranwal ਹੈ ਮੇਰੇ ਵੀਰੋ। ਇਸ ਵੇਲੇ ਬੱਲੇ ਬੱਲੇ ਕਰਵਾ ਰਿਹਾ ਹੈ ਨੌਜਵਾਨ। ਵੱਜੀ ਹੋਈ ਬਾਂਹ ਤੇ ਕੈਂਚੀ, ਮੁਕਾਬਲਾ ਸਖਤ ਹੈ ਦੋਨੋਂ kabaddi ਖਿਡਾਰੀਆਂ ਦੇ ਦਰਮਿਆਨ। ਲਓ tari khiranwal ਦਾ ਤਕੜਾ ਜੱਫਾ ਲਾ ਕੇ ਆਪਣੀ ਟੀਮ ਲਈ ਪੁਆਇੰਟ ਦਾ ਵਾਧਾ ਕਰਦਾ ਹੈ।
ਦੋਸਤੋ, ਤਾਰੀ ਦੇ ਤੁਸੀਂ ਚਾਰ ਜੱਫੇ ਦੇਖ ਚੁੱਕੇ ਹੋ, ਇੱਕ ਜੱਫਾ ਅਜੇ ਵੀ ਬਾਕੀ ਹੈ। ਉਸ ਤੋਂ ਪਹਿਲਾਂ ਤੁਹਾਨੂੰ ਰਿਕੁਐਸਟ ਹੈ ਕਿ ਸਾਡੇ ਇਸ YouTube ਦੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਔਰ ਨਾਲ ਹੀ ਅਗਰ ਤੁਸੀਂ ਸਾਡੀ ਮੋਬਾਈਲ ਐਪ ਇੰਸਟਾਲ ਨਹੀਂ ਕੀਤੀ ਹੈ ਤਾਂ ਉਸ ਨੂੰ ਤੁਸੀਂ ਇਸ ਲਿੰਕ ਤੇ ਕਲਿੱਕ ਕਰਕੇ ਇੰਸਟਾਲ ਕਰ ਸਕਦੇ ਹੋ। ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ ਔਰ ਦੇਖੋ tari khiranwal ਦਾ ਇਹ ਲਾਸਟ ਜੱਫਾ।
ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ ਸਮਾਧ ਭਾਈ ਪਿੰਡ ਦਾ ਗੁਰਪਿੰਦਾ ਇਸ ਵੇਲੇ ਅਗਲੀ ਰੇਡ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਗੁਰਪਿੰਦਾ ਸਮਾਧ ਵਾਲਾ, ਇੱਕ ਪਾਸੇ ਖੀਰਾਂ ਵਾਲੀ ਆ ਸਿੱਪੀ, ਦੂਜੇ ਪਾਸੇ ਤਾਰੀ ਖੀਰਾਂ ਵਾਲੀ ਆ ਮੇਰੇ ਵੀਰੋ। ਇਸ ਵੇਲੇ ਕੋਸ਼ਿਸ਼ ਕਰਦਾ ਹੋਇਆ ਜੱਫਾ ਲਾਉਣ ਦੀ। ਇੱਕ ਪਾਸੇ ਨੌਜਵਾਨ ਕਹਿੰਦੇ ਸਮਾਧ ਵਾਲਾ ਗੁਰਪਿੰਦਾ, ਫੜ ਗੁੱਟ ਕੈਂਚੀ ਲੱਗ ਚੁੱਕੀ ਮੇਰੇ ਵੀਰੋ। ਇਸ ਜਾਫੀ ਖੀਰਾਂ ਵਾਲੀ ਤਾਰੀ ਦੀ ਇੱਕ ਵਾਰੀ ਜ਼ੋਰਦਾਰ ਤਾੜੀ ਆਪਾਂ ਤਾਰੀ ਦੇ ਨਾਂ ਤੇ ਲਾ ਦਈਏ, ਕਿਉਂਕਿ ਤਾਰੀ ਮੰਨਿਆ ਪਰਮੰਨਿਆ ਜਾਫੀ ਖੇਡ kabaddi ਦਾ ਮੇਰੇ ਵੀਰੋ। ਯੂਰਪ ਦੇ ਖੇਡ ਮੈਦਾਨਾਂ ਦੇ ਵਿੱਚ ਇਸ ਨੌਜਵਾਨ ਦੇ ਨਾਂ।
ਔਰ ਮੇਰਾ ਵੀਰ ਜਸਵੰਤ ਭਾਈ ਰੂਪੇ ਵਾਲਾ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜਿਆ ਹੋਇਆ, ਪ੍ਰਧਾਨ ਹੈ kabaddi ਕਲੱਬ ਦਾ। ਪਰ ਬੂਟਾ ਮਾਣੂਕਿਆਂ ਵਾਲਾ ਕਹਿੰਦਾ ਮੈਂ ਲਾਵਾਂਗਾ ਜੱਫਾ ਇੱਥੇ ਰੱਖ।
ਵਾਹ ਸੋਹਣਿਆ। ਇਧਰ ਕਹਿੰਦੇ ਨੌਜਵਾਨ ਗੱਭਰੂ ਅੰਮ੍ਰਿਤਪਾਲ ਫਤਿਹਗੜ੍ਹ ਛੰਨਾ ਦਾ ਮੇਰੇ ਵੀਰੋ, ਨੌਜਵਾਨ ਗੱਭਰੂ ਇਸ ਸਮੇਂ।
ਰੇਡਰ ਨੂੰ ਤੇ ਜਾਫੀ ਨੂੰ ਨੈਨੋ ਗੱਡੀ ਰੱਖੀ ਗਈ। ਉਸੇ ਕੱਪ ਦਾ ਕਹਿੰਦੇ ਬੈਸਟ ਰੇਡਰ ਰਿੱਕੀ ਰਾਮਪੁਰੇ ਹੋਣਾਂ ਦੀ ਸਪਾਂਸਰ ਕੀਤੀ ਹੋਈ ਮੇਰੇ ਉਹ ਗੱਡੀ ਜਿੱਤੀ ਹੈ ਤੇ ਨੈਨੋ ਗੱਡੀ ਜਿੱਤੀ ਹੈ ਇਸ ਖਿਡਾਰੀ।